ਬੀਤੇ ਦਿਨ ਜੋ ਕਿਸਾਨਾਂ ਦੀ ਸੀਐਮ ਭਗਵੰਤ ਮਾਨ ਨਾਲ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਵਿੱਚ ਜੋ ਤਲਖੀ ਹੋਈ ਹੈ, ਉਹਦੇ ਰੋਸ ਦੇ ਵਿੱਚ ਕਿਸਾਨਾਂ ਵੱਲੋਂ ਪੰਜ ਮਾਰਚ ਨੂੰ ਚੰਡੀਗੜ੍ਹ ਵੱਲ ਨੂੰ ਕੂਚ ਕਰਨ ਦੀ ਤਿਆਰੀ ਕੀਤੀ ਸੀ। ਜਗ੍ਹਾ ਜਗ੍ਹਾ ਪੁਲਿਸ ਵੱਲੋਂ ਨਾਕੇ ਲਗਾਏ ਗਏ, ਬੈਰੀਕੇਡ ਲਗਾਏ ਗਏ, ਟਿੱਪਰ ਮਿੱਟੀ ਦੇ ਭਰ ਕੇ ਲਗਾਏ ਗਏ। ਇਹ ਵੀ ਦੱਸ ਦਿੰਦੇ ਆ ਕਿ ਕੱਲ ਵੀ ਕੁਝ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ, ਡਿਟੇਨ ਕੀਤਾ ਹੈ ਤੇ ਕਈ ਕਿਸਾਨਾਂ ਨੂੰ ਜੇਲ੍ਹ ਹੀ ਭੇਜਿਆ ਹੈ। ਦੂਜੇ ਪਾਸੇ ਅੱਜ ਸਵੇਰੇ ਚੰਡੀਗੜ੍ਹ ਦੇ ਵਿੱਚ ਸਰਗਰਮ ਕਿਸਾਨ ਆਗੂਆਂ ਨੂੰ ਵੀ ਪੁਲਿਸ ਨੇ ਡਿਟੇਨ ਕੀਤਾ ਹੈ। ਇਸ ਦੇ ਵਿੱਚ ਅ, ਕਿਰਪਾਲ ਸਿੰਘ, ਜੋ ਕਿਰਪਾਲ ਸਿੰਘ ਨੇ ਪਿਛਲੇ ਦਿਨ ਤੁਸੀਂ ਦੇਖਿਆ ਹੋਵੇਗਾ, ਜੋ ਬਿਜਲੀ ਦਾ ਪ੍ਰਾਈਵੇਟ ਕਰਨ ਨੂੰ ਲੈ ਕੇ ਮੁੱਦਾ ਚੁੱਕਿਆ ਹੋਇਆ ਸੀ। ਦੂਜੇ ਪਾਸੇ ਅ, ਮਟਕਾ ਚੌਕ ਦੇ ਉੱਤੇ ਜੋ ਧਰਨੇ ਲੱਗੇ ਨੇ, ਜੋ ਪਿਛਲੇ ਅੰਦੋਲਨ ਦੇ ਵਿੱਚ ਉਸ ਸਮੇਂ ਵੀ ਜਿਹੜੇ ਸਰਗਰਮ ਸੀ, ਦੂਜੇ ਪਾਸੇ ਜਿਹੜੇ ਹੁਣ ਸਿੰਘੂ ਬਾਰਡਰ ਜਾਂ ਖਨੌਰੀ ਬਾਰਡਰ ਤੇ ਧਰਨੇ ਲੱਗੇ, ਉਹਨਾਂ ਦੇ ਵਿੱਚ ਵੀ ਕਾਫੀ ਜਿਹੜੀ ਆਪਣੀ ਭੂਮਿਕਾ ਨਿਭਾਉਂਦੇ ਨੇ ਤੇ ਚੰਡੀਗੜ੍ਹ ਦੇ ਕਈ ਪਿੰਡ, ਜਿਹੜੇ ਬਾਈ ਪਿੰਡ, ਉਹਨਾਂ ਪਿੰਡਾਂ ਦੇ ਕਿਸਾਨਾਂ ਨੂੰ ਨਾਲ ਲੈ ਕੇ ਧਰਨੇ ਵਿੱਚ ਪਹੁੰਚਦੇ ਨੇ। ਤੇ ਇਸ ਨੂੰ ਲੈ ਕੇ ਸਵੇਰੇ ਪੰਜ ਵਜੇ ਸਵੇਰੇ ਕਿਰਪਾਲ ਸਿੰਘ ਨੂੰ ਡਿਟੇਨ ਕਰ ਲਿਆ ਸੀ ਚੰਡੀਗੜ੍ਹ ਪੁਲਿਸ ਨੇ। ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਰਪਾਲ ਸਿੰਘ ਨਾਲ। ਹੈਲੋ।
ਹੈਲੋ।
ਹਾਂਜੀ।
ਕਿਰਪਾਲ ਸਿੰਘ ਜੀ।
ਕਿਰਪਾਲ ਸਿੰਘ ਬੋਲ ਰਹੇ ਜੀ?
ਹਾਂਜੀ, ਕਿਰਪਾਲ ਸਿੰਘ ਬੋਲ ਰਹੇ ਜੀ।
ਅਹ ਕਿਰਪਾਲ ਸਿੰਘ ਜੀ, ਪਤਾ ਲੱਗਿਆ ਕਿ ਤੁਹਾਨੂੰ ਚੰਡੀਗੜ੍ਹ ਪੁਲਿਸ ਨੇ ਸਵੇਰੇ ਡਿਟੇਨ ਕਰ ਲਿਆ ਸੀ, ਕਿ ਗੱਲ ਸੱਚ ਹੈ?
ਹਾਂਜੀ ਹਾਂਜੀ ਬਿਲਕੁਲ ਜੀ, ਸਵੇਰੇ ਆਪਣਾ ਸਾਢੇ ਪੰਜ ਵਜੇ ਆਪਣਾ ਡਿਟੇਨ ਕਰਕੇ ਸਾਨੂੰ ਇੱਥੋਂ ਅਰੈਸਟ ਕਰਕੇ ਲੈ ਗਏ ਸੀ ਘਰ ਤੋਂ।
ਅੱਛਾ ਜੀ।
ਹਾਂਜੀ, ਤੇ police station industrial area phase one ਦੇ ਵਿੱਚ ਸਾਨੂੰ ਰੱਖਿਆ ਗਿਆ।
ਪਰ ਵਜ੍ਹਾ ਕੀ ਦੱਸੀ ਹੈ ਪੁਲਿਸ ਵਾਲਿਆਂ ਨੇ ਕਿ ਤੁਹਾਨੂੰ ਕਿਉਂ ਜਿਹੜੀ ਡਿਟੇਨ ਕੀਤਾ, ਜਾਂ ਪਹਿਲਾਂ ਵੀ ਡਿਟੇਨ ਕਰਦੇ ਨੇ ਇਸ ਤਰੀਕੇ ਨਾਲ ਚੰਡੀਗੜ੍ਹ ਕੂਚ ਕਰਦੇ ਨੇ ਕਿਸਾਨ?
ਨਹੀਂ, ਦੇਖੋ, ਪਹਿਲਾਂ ਵੀ ਕਿਸਾਨ ਬਹੁਤ ਵਾਰੀ ਚੰਡੀਗੜ੍ਹ ਆਏ ਨੇ, ਜਿਵੇਂ ਉਗਰਾਹਾਂ ਚੌਂਕੀ 'ਚ ਬੈਠਾ ਰਿਹਾ ਇੰਨੇ ਦਿਨਾਂ ਤੇ ਹੋਰ ਕਈ ਕਿਸਾਨ ਜਥੇਬੰਦੀਆਂ ਆਈਆਂ ਨੇ, ਪਰ ਸਾਨੂੰ ਅੱਜ ਤੱਕ ਕਿਸੇ ਨੇ ਚੰਡੀਗੜ੍ਹ ਆਇਆਂ ਨੂੰ ਡਿਟੇਨ ਨਹੀਂ ਕੀਤਾ।
ਹਾਂਜੀ। ਹੂੰ।
ਇਹ ਫਸਟ ਟਾਈਮ ਹੈਗਾ ਵੀ ਜਿਹੜਾ ਸਾਨੂੰ ਡਿਟੇਨ ਕੀਤਾ ਗਿਆ।
ਹਾਂਜੀ।
ਮੈਨੂੰ ਇਹਦੇ ਪਿੱਛੇ ਲੱਗਦਾ ਵੀ ਇਹ ਅਹ, ਪੁਲਿਸ ਪ੍ਰਸ਼ਾਸਨ ਹੈ, ਕਿਉਂਕਿ ਜਿਹੜੀ ਐਸਕੇਐਮ ਦੀ ਕਾਲ ਸੀ ਪੰਜ ਤਰੀਕ ਦੀ ਵੀ ਅਸੀਂ ਚੰਡੀਗੜ੍ਹ ਸੀਐਮ ਹਾਊਸ ਘੇਰਨਾ ਹੈਗਾ, ਤੇ ਉਹਦੇ ਕਰਕੇ ਮੈਨੂੰ ਲੱਗਦਾ ਤਾਂ ਭਗਵੰਤ ਮਾਨ ਜੀ ਵੀ ਥੋੜੇ ਉਹ ਸੀਗੇ ਵੀ ਕਿਤੇ ਆਪਣਾ ਅਹ, ਤਾਂ ਰੋਕ- ਹਾਂ, ਕਿਸਾਨ ਪਹੁੰਚ ਜਾਣ ਵੀ ਚੰਡੀਗੜ੍ਹ ਤੱਕ ਬੈਠੇ ਚੰਡੀਗੜ੍ਹ ਚ ਕਿਤੇ ਇਹ ਨਾ ਪਹੁੰਚ ਜਾਣ ਸਾਡੇ ਇੱਥੇ।
ਹਾਂਜੀ। ਹਾਂਜੀ। ਕਿਸਾਨ ਪਹੁੰਚ ਨਾ ਜਾਣ। ਹੂੰ। ਹੂੰ ਹੂੰ ਅੱਛਾ ਹੋਰ ਵੀ ਕਿਸਾਨ ਕੋਈ ਜਿਹੜੇ ਚੰਡੀਗੜ੍ਹ ਦੇ ਜਿਹੜੇ ਤੁਹਾਡੇ ਨਾਲ ਧਰਨਿਆਂ ਦੇ ਵਿੱਚ ਮੌਜੂਦ ਰਹੇ, ਉਹਨਾਂ ਨੂੰ ਡਿਟੇਨ ਕੀਤਾ ਜਾਂ ਤੁਹਾਨੂੰ ਇਕੱਲਿਆਂ ਨੂੰ ਕੀਤਾ?
ਇਹ ਵੀ ਕਾਰਨ ਮੈਨੂੰ ਲੱਗਦਾ ਹੈ।
ਕੁਝ ਖਬਰ ਆਈ ਤੁਹਾਡੇ ਕੋਲ?
ਹਾਂਜੀ ਹਾਂਜੀ ਬਿਲਕੁਲ ਜੀ, ਮੈਨੂੰ ਇੱਥੇ ਇੰਡਸਟਰੀ ਕੀਤਾ ਕੁਝ ਆਪਣੇ ਮਨੀ ਮਾਜਰੇ ਆਪਣਾ ਥਾਣੇ, ਛਪੰਜਾ ਦੇ ਥਾਣੇ, ਗਿਆਰਾਂ ਦੇ ਥਾਣੇ, ਆਪਣਾ ਕੁਝ ਬੰਦੇ ਇਦਾਂ ਸਾਥੀ ਆਪਣੇ ਡਿਟੇਨ ਕੀਤੇ, ਮਲੋਏ ਵੀ ਦੋ ਸਾਥੀ ਡਿਟੇਨ ਕੀਤੇ ਗਏ ਸੀਗੇ।
ਹੂੰ। ਹਾਂਜੀ।
ਹਾਂਜੀ।
ਅੱਛਾ, ਇੱਕ ਜਿਸ ਤਰੀਕੇ ਨਾਲ ਤੁਸੀਂ ਪਿਛਲਾ ਜਿਹੜਾ ਅੰਦੋਲਨ ਦਿੱਲੀ ਦੇ ਵਿੱਚ ਲੱਗਿਆ ਸੀ, ਉਸ ਸਮੇਂ ਮਟਕਾ ਚੌਂਕ ਦੇ ਉੱਤੇ ਕਾਫੀ ਭੂਮਿਕਾ ਨਿਭਾਈ ਹੈ ਤੁਸੀਂ, ਅ, ਜਿਹੜੇ ਕਿਸਾਨਾਂ ਨੂੰ ਨਾਲ ਲੈ ਕੇ ਤੁਸੀਂ ਬਿਲਕੁਲ ਸਰਗਰਮੀਆਂ ਕਰਦੇ ਰਹੇ ਹੋ, ਤਾਂ ਦੂਜੇ ਪਾਸੇ ਹੁਣ ਲੱਗਦਾ ਕਿ ਜਿਹੜੇ ਜਿਸ ਤਰੀਕੇ ਨਾਲ ਬਿਜਲੀ ਪ੍ਰਾਈਵੇਟ ਦੇ ਮੁੱਦੇ ਨੂੰ ਲੈ ਕੇ ਵੀ ਤੁਸੀਂ ਅ, ਪਿਛਲੇ ਦਿਨੀ ਚੰਡੀਗੜ੍ਹ ਦੇ ਪ੍ਰਦਰਸ਼ਨ ਕੀਤਾ ਹੈ, ਉਹਨਾਂ ਪ੍ਰਦਰਸ਼ਨ ਨੂੰ ਲੈ ਕੇ ਤੁਸੀਂ ਮੁੱਖ ਆਗੂ ਬਣ ਚੁੱਕੇ ਹੋ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦੇ, ਤਾਂ ਕਰਕੇ ਇਹ ਜਿਹੜਾ ਡਿਟੇਨ ਕੀਤਾ ਜਾ ਰਿਹਾ?
ਹਾਂਜੀ।
ਹਾਂ, ਮੈਨੂੰ ਵੀ ਇਹੀ ਲੱਗਦਾ ਜੀ, ਕਿਉਂਕਿ ਦੇਖੋ ਆਪਣਾ ਅਸੀਂ ਚੰਡੀਗੜ੍ਹ ਦੇ ਵਿੱਚ ਵੀ ਪ੍ਰੋਟੈਸਟ ਲੜਿਆ ਜਦੋਂ ਦਿੱਲੀ ਦੀ ਬਰੂਹਾਂ ਤੇ ਕਿਸਾਨ ਬੈਠੇ ਸਨ, ਤੇ ਹੁਣ ਜਿਹੜਾ ਬਿਜਲੀ ਮਹਿਕਮੇ ਦਾ ਚੱਲਿਆ ਇਹ ਵੀ ਅਸੀਂ ਡਟ ਕੇ ਲੜੇ ਆ।
ਹੂੰ ਹੂੰ
ਤੇ ਕਿਸੇ ਪਾਸੋਂ ਮੈਨੂੰ ਲੱਗਦਾ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਇਹ ਵੀ ਲੱਗਦਾ ਹੈਗਾ ਵੀ ਇਹ ਕਿਤੇ ਵੀ ਹੁਣ ਨਾ ਕੋਈ ਵੱਡਾ ਐਕਸ਼ਨ, ਕਿਉਂਕਿ ਸਾਡੇ ਨਾਲ ਪਿੰਡਾਂ ਦੇ ਲੋਕ ਬਹੁਤ ਜੁੜ ਗਏ ਨੇ, ਸ਼ਹਿਰਾਂ ਦੇ ਲੋਕ ਬਹੁਤ ਜੁੜ ਗਏ ਨੇ, ਵੀ ਕਿਤੇ ਇਹ ਹੁਣ ਨਾ ਕੋਈ ਵੱਡਾ ਐਕਸ਼ਨ ਕੋਈ ਲੈ ਕੇ ਵੀ ਸੀਐਮ ਮਾਨ ਸਾਹਿਬ ਦੀ ਕੋਠੀ ਵੱਲ ਨੂੰ ਘਿਰਾਓ ਕਰਨ, ਤੇ ਇਹ ਵੀ ਕਾਰਨ ਲੱਗਦਾ ਸਾਨੂੰ ਜਿਹੜਾ ਇਹਨਾਂ ਨੇ ਡਿਟੇਨ ਕੀਤਾ ਗਿਆ ਬਸ ਟਾਈਮ।
ਹੂੰ ਹਾਂਜੀ ਹੂੰ ਅੱਛਾ, ਤੁਸੀਂ ਹੁਣ ਪੁਲਿਸ ਇੰਡਸਟਰੀ ਏਰੀਆ ਥਾਣੇ 'ਚ ਹੋ ਜਾਂ ਉਹਨਾਂ ਨੇ ਕੋਈ ਸ਼ਰਤਾਂ ਤੋਂ ਛੱਡਿਆ ਤੁਹਾਨੂੰ ਕੀ? ਤਾਂ ਤੁਸੀਂ ਹੁਣ ਪੋਜੀਸ਼ਨ ਕੀ ਹੈ ਤੁਹਾਡੀ ਮੇਨ?
ਹਾਂ, ਪੋਜੀਸ਼ਨ ਇਹ ਜੀ, ਮੈਂ ਆਪਣਾ ਘੰਟਾ ਕੁ ਪਹਿਲਾਂ ਮੈਨੂੰ ਉਹਨਾਂ ਨੇ ਛੱਡਤਾ ਸੀਗਾ, ਤੇ ਸ਼ਰਤ ਇਹ ਸੀਗੀ ਬਈ ਕਿਉਂਕਿ ਸਾਡੇ ਇੱਥੇ ਇੱਕ ਨਾਨਕਸਰ ਗੁਰਦੁਆਰਾ ਸੈਕਟਰ ਫਾਈਵ ਦੇ ਵਿੱਚ ਸਮਾਗਮ ਚੱਲਦਾ ਪਿਆ ਤੇ ਉੱਥੇ ਸਾਡੀ ਸੇਵਾ ਲੱਗਦੀ ਹੈ, ਤੇ ਉਹਨਾਂ ਨੇ ਇਹ ਕਿਹਾ ਸੀ ਵੀ ਤੁਸੀਂ ਉੱਥੇ ਜਾ ਕੇ ਆਪਣੀ ਸੇਵਾ ਕਰੋ, ਪਰ ਇੱਕ ਘੰਟੇ ਬਾਅਦ ਤੁਹਾਨੂੰ ਮੁਲਾਜ਼ਮ ਆ ਕੇ ਚੈੱਕ ਕਰੂਗਾ ਵੀ ਤੁਸੀਂ ਉੱਥੇ ਹੀ ਆ।
ਹਾਂਜੀ। ਹੂੰ ਹੂੰ ਹਾਂਜੀ।
ਉਹੀ ਗੱਲ ਹੋਈ ਹੈ ਵੀ ਦਸ ਮਿੰਟ ਪਹਿਲਾਂ ਇੱਕ ਮੁਲਾਜ਼ਮ ਆ ਕੇ ਮੇਰੇ ਕੋਲ ਚੈੱਕ ਕਰਕੇ ਗਿਆ ਵੀ ਤੁਸੀਂ ਘਰੇ ਹੋ ਕਿ ਉੱਥੇ ਹੋ, ਤੇ ਉਹ ਫਿਰ ਦੁਬਾਰਾ ਕਹਿ ਕੇ ਗਿਆ ਵੀ ਅਸੀਂ ਘੰਟੇ ਬਾਅਦ ਫੇਰ ਆਵਾਂਗੇ ਜੀ, ਤੁਹਾਨੂੰ ਆ ਕੇ ਚੈੱਕ ਕਰਾਂਗੇ ਵੀ ਤੁਸੀਂ ਘਰੇ ਹੀ ਹੋ ਕਿ ਉੱਥੇ ਸੇਵਾ ਤੇ ਹੋ।
ਹੂੰ ਹਾਂ ਹੂੰ ਹੂੰ
ਤੇ ਇਹ ਸ਼ਰਤ ਤੇ ਸਾਨੂੰ ਉਹਨਾਂ ਨੇ ਇੱਥੋਂ ਛੱਡਿਆ ਗਿਆ।
ਅੱਛਾ, ਜਿਸ ਤਰੀਕੇ ਨਾਲ ਪੁਲਿਸ ਨੇ ਹੁਣ ਤੁਹਾਨੂੰ ਪੂਰਾ ਡਿਟੇਨ ਕੀਤਾ ਗਿਆ, ਤਾਂ ਦੂਜੇ ਪਾਸੇ ਆਉਣ ਵਾਲੇ ਦਿਨਾਂ 'ਚ ਜਿਸ ਤਰੀਕੇ ਨਾਲ ਕਿਸਾਨਾਂ ਵੱਲੋਂ ਅਗਰ ਕਾਲ ਦਿੱਤੀ ਜਾਏਗੀ ਤਾਂ ਫਿਰ ਤੁਹਾਨੂੰ ਡਿਟੇਨ ਕਰ ਸਕਦੇ ਨੇ, ਤਾਂ ਇਸ ਤਰੀਕੇ ਦਾ ਲੱਗ ਰਿਹਾ ਹੈ।
ਹਾਂ, ਮੇ ਵੀ ਹੁਣ ਦੇਖੋ ਪਹਿਲਾ ਚਾਂਸ ਹੋਇਆ ਤੇ ਇਹਨਾਂ ਨੇ ਪਹਿਲੀ ਵਾਰੀ ਕੀਤਾ, ਤੇ ਹੋ ਸਕਦਾ ਅੱਗੇ ਵਾਸਤੇ ਵੀ ਹੁਣ ਇਹ ਕਰ ਸਕਣ ਜੀ, ਕਿਉਂਕਿ ਇਹਨਾਂ ਦਾ ਜਿੱਦਾਂ ਹੁਣ ਤੁਹਾਨੂੰ ਪਤਾ ਹੀ ਹੈ ਇਕੱਤੀ ਤਰੀਕ ਨੂੰ ਅਸੀਂ ਜਦੋਂ ਪ੍ਰੋਟੈਸਟ ਕੀਤਾ ਸੀ ਬਿਜਲੀ ਮਹਿਕਮੇ ਸਾਡਾ ਫਾਈਨਲ ਪ੍ਰੋਟੈਸਟ ਕਾਲ ਦਿੱਤੀ ਸੀ ਵੱਡੀ, ਤੇ ਉਦੋਂ ਵੀ ਸਾਨੂੰ ਦੇਖੋ ਇਹਨਾਂ ਨੇ ਡਿਟੇਨ ਕਰ ਲਿਆ ਸੀਗਾ ਤੇ ਚਾਰ ਪੰਜ ਘੰਟੇ ਥਾਣੇ ਰੱਖਿਆ ਸੀ ਸਾਨੂੰ, ਔਰ ਚੌਂਕੀ ਥਾਣੇ ਰੱਖਿਆ ਗਿਆ ਸੀਗਾ।
ਹੂੰ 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 ਅੱਛਾ, ਹੁਣ ਕਿਸਾਨ ਅਗਰ ਚੰਡੀਗੜ੍ਹ ਪਹੁੰਚਦੇ ਨੇ ਤਾਂ ਤੁਹਾਡਾ ਸਾਥ ਰਹੇਗਾ ਚੰਡੀਗੜ੍ਹ ਦੇ ਕਿਸਾਨਾਂ ਦਾ ਜੇ ਪੰਜਾਬ ਦੇ ਕਿਸਾਨਾਂ ਨਾਲ?
ਤੇ ਅੱਜ ਵੀ ਇਸ ਦੇਖੋ ਸਾਡਾ ਕਿਸਾਨਾਂ ਦੇ ਨਾਲ ਤਾਂ ਸਾਥ ਹਮੇਸ਼ਾ ਤੋਂ ਰਿਹਾ ਜੀ।
ਹਾਂਜੀ।
ਅਸੀਂ ਪਹਿਲਾਂ ਵੀ ਕਿਸਾਨਾਂ ਨੂੰ ਡਟ ਕੇ ਖੜੇ ਆ, ਤੇ ਕਿਉਂਕਿ ਕਿਸਾਨਾਂ ਦੀ ਜਿਹੜੀ ਮੰਗਾਂ ਉਹ ਜਾਇਜ਼ ਮੰਗਾਂ ਨੇ, ਅਸੀਂ ਨਜਾਇਜ਼ ਮੰਗਾਂ ਨਹੀਂ ਹੈ। ਜੇ ਉਹ ਐਮਐਸਪੀ ਦੀ ਮੰਗ ਕਰਦੇ ਨੇ ਤਾਂ ਉਹ ਵੀ ਜਾਇਜ਼ ਹੈ।
ਹੂੰ
ਮੈਂ ਤਾਂ ਇਹ ਕਹਿੰਦਾ ਵੀ ਮੈਂ ਤਾਂ ਇੱਕ ਹਰ ਜਗ੍ਹਾ ਬੋਲਦਾ ਵੀ ਅੱਜ ਚੰਡੀਗੜ੍ਹ ਦੇ ਜਿਹੜੇ ਲੋਕ ਨੇ ਉਹ ਆਪਣਾ ਜਿਹੜੇ ਆੜ੍ਹਤੀ ਨੇ ਉਹ ਕਿਸਾਨਾਂ ਤੋਂ ਦੋ ਰੁਪਏ ਕਿਲੋ, ਤਿੰਨ ਰੁਪਏ ਕਿਲੋ ਆਲੂ ਲੈ ਕੇ ਤੇ ਅੱਗੇ ਵੇਚਦੇ ਨੇ, ਉਹ ਭਈਏ ਅੱਗੇ ਪੱਚੀ ਪੱਚੀ ਤੀਹ ਰੁਪਏ ਕਿਲੋ ਵੇਚਦੇ ਨੇ।
ਹੂੰ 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 ਹੂੰ
ਤੇ ਅਗਰ ਇਹਦੀ ਐਮਐਸਪੀ ਦਿੱਤੀ ਜਾਂਦੀ ਹੈ ਤੇ ਉਹ ਐਮਐਸਪੀ ਗਰੰਟੀ ਹੋਊਗੀ ਵੀ ਜੇ ਅੱਠ ਰੁਪਏ ਕਿਲੋ ਆਲੂ ਹੈ ਤੇ ਅੱਠ ਰੁਪਏ ਕਿਲੋ ਹੀ ਵਿਕੇਗਾ, ਤੁਸੀਂ ਪੱਚੀ ਰੁਪਏ ਨਹੀਂ ਵੇਚ ਸਕਦੇ।
ਹੂੰ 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 ਬਿਲਕੁਲ
ਤੇ ਇਹ ਇਹੀ ਐਮਐਸਪੀ ਕਿਸਾਨ ਮੰਗ ਰਿਹਾ ਹੈਗਾ, ਆਹੀ ਚੀਜ਼ ਹੈ, ਹੋਰ ਤਾਂ ਕੋਈ ਦੋ ਰਾਏ ਹੈ ਨਹੀਂ ਜੀ ਇਹਦੇ ਵਿੱਚ।
ਠੀਕ ਹੈ ਕਰ ਠੀਕ ਹੈ ਠੀਕ ਹੈ ਕਿਰਪਾਲ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਜਾਣਕਾਰੀ ਦਿੱਤੀ ਹੈ।
ਹਾਂਜੀ।
ਤਾਂ ਬਿਲਕੁਲ ਸਾਡੇ ਨਾਲ ਚੰਡੀਗੜ੍ਹ ਪੁਲਿਸ ਨੇ ਡਿਟੇਨ ਕੀਤਾ, ਜਿਸ ਤੋਂ ਬਾਅਦ ਜਾ ਕੇ ਇਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਕੇ ਇੰਡਸਟਰੀ ਏਰੀਆ ਫੇਸ ਵਨ ਦੇ ਥਾਣੇ ਦੇ ਵਿੱਚ ਰੱਖਿਆ। ਤਾਂ ਹੁਣ ਕੁਝ ਸ਼ਰਤਾਂ ਨੂੰ ਲੈ ਕੇ ਛੱਡਿਆ ਗਿਆ, ਪਰ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਸਰਗਰਮ ਪੰਜ ਚਾਰ ਜਿਹੜੇ ਵਿਅਕਤੀ ਨੇ, ਕਿਸਾਨ ਆਗੂ ਨੇ, ਇਹਨਾਂ ਦੇ ਨਾਲ ਕਾਫੀ ਲੋਕ ਜੁੜੇ ਹੋਏ ਨੇ ਜੋ ਕਿ ਅੱਗੇ ਹੋ ਕੇ ਹਮੇਸ਼ਾ ਧਰਨਿਆਂ ਦੇ ਵਿੱਚ ਮੌਜੂਦ ਹੁੰਦੇ ਨੇ। ਤਾਂ ਚੰਡੀਗੜ੍ਹ ਪੁਲਿਸ ਨੂੰ ਸ਼ੱਕ ਸੀ ਕਿਤੇ ਨਾ ਕਿਤੇ ਆਪਣੇ ਸਮਰਥਕਾਂ ਨੂੰ ਨਾਲ ਲੈ ਕੇ ਚੰਡੀਗੜ੍ਹ ਦੇ ਵਿੱਚ ਕਿਤੇ ਧਰਨਾ ਲਾ ਦੇਣ, ਜਿਸ ਨੂੰ ਲੈ ਕੇ ਪੁਲਿਸ ਨੇ ਕਈ ਆਗੂਆਂ ਨੂੰ ਡਿਟੇਨ ਕੀਤਾ ਹੈ। ਦੇਖਦੇ ਕਿ ਕਿਸਾਨਾਂ ਵੱਲੋਂ ਦਿੱਤੀ ਕਾਲ ਅ, ਜੋ ਲਗਾਤਾਰ ਅ, ਪੁਲਿਸ ਉਸ ਦੇ ਪੁਖਤਾ ਇੰਤਜ਼ਾਮ ਕਰਕੇ ਬੈਠੀ ਹੈ, ਜਗ੍ਹਾ ਜਗ੍ਹਾ ਨਾਕੇ ਲਗਾਏ ਹੋਏ ਨੇ, ਪਰ ਆਉਣ ਵਾਲੇ ਵਿੱਚ ਲੱਗਦਾ ਕਿ ਕਿਸਾਨ ਜਿਸ ਤਰੀਕੇ ਨਾਲ ਹਿਰਾਸਤ ਵਿੱਚ ਲਏ ਨੇ, ਕਈਆਂ ਨੂੰ ਦੱਸਿਆ ਇਹ ਵੀ ਜਾ ਰਿਹਾ ਕਿ ਜੇਲ੍ਹ ਦੇ ਵਿੱਚ ਭੇਜਿਆ ਗਿਆ, ਤਾਂ ਅਗਰ ਉਹ ਬਾਹਰ ਆਉਂਦੇ ਨੇ ਤਾਂ ਉਸ ਤੋਂ ਬਾਅਦ ਜਾਂ ਕਿਤੇ ਨਾ ਕਿਤੇ ਵੱਡੀ ਕਾਲ ਕਿਸਾਨ ਮੁੜ ਤੋਂ ਦੇ ਸਕਦੇ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।